ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਅਸੀਂ ਬੀਬੀ ਰਜਨੀ ਦੇ ਨਾਮ ਉੱਪਰ ਬਣੀ ਫਿਲਮ ਦੇ ਇਤਿਹਾਸ ਬਾਰੇ ਕੁਝ ਵਿਚਾਰ ਕਰਾਂਗੇ। ਬੀਬੀ ਰਜਨੀ ਦਾ ਅਸਲ ਨਾਮ ਰਾਜ ਕੌਰ ਸੀ, ਜਿਨ੍ਹਾਂ ਦਾ ਵਿਆਹ ਇੱਕ ਪਿੰਗਲੇ ਪੁਰਸ਼ ਅਤੇ ਕੋਹੜੀ ਨਾਲ ਹੋਇਆ ਸੀ। ਇਸ ਪ੍ਰਸੰਗ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਬੀਬੀ ਰਜਨੀ, ਉਸ ਦੀ ਪਤੀ ਭਗਤੀ ਅਤੇ ਪਰਮਾਤਮਾ ਉੱਪਰ ਵਿਸ਼ਵਾਸ, ਸਬਰ ਅਤੇ ਸੰਤੋਖ ਦੀ ਇੱਕ ਸੱਚੀ ਕਹਾਣੀ ਹੈ। ਇਸ ਪ੍ਰਸੰਗ ਨੂੰ ਵੱਖ-ਵੱਖ ਇਤਿਹਾਸਕਾਰਾਂ ਨੇ ਵੱਖਰੇ ਵੱਖਰੇ ਢੰਗ ਨਾਲ ਪੇਸ਼ ਕੀਤਾ ਹੈ, ਜਿਸ ਵਿੱਚ ਕਈ ਘਟਨਾਵਾਂ ਦਾ ਵਰਣਨ ਕੀਤਾ ਹੈ, ਜਿਨ੍ਹਾਂ ਵਿੱਚੋਂ ਜੋ ਸੱਚੀਆਂ ਘਟਨਾਵਾਂ ਜਾਪਦੀਆਂ ਹਨ, ਜਿਵੇਂ ਕਿ ਜਦੋਂ ਬੀਬੀ ਰਜਨੀ ਅਤੇ ਪਿੰਗਲਾ ਵਿਅਕਤੀ ਰਸਤੇ ਵਿੱਚ ਜਾ ਰਹੇ ਹੁੰਦੇ ਹਨ ਤਾਂ ਉਸ ਪਿੰਗਲੇ ਪੁਰਸ਼ ਨੂੰ ਬਹੁਤ ਪਿਆਸ ਲੱਗਦੀ ਹੈ ਅਤੇ ਉਹ ਬੀਬੀ ਰਜਨੀ ਤੋਂ ਪਾਣੀ ਮੰਗਵਾਉਂਦਾ ਹੈ। ਜਦੋਂ ਬੀਬੀ ਰਜਨੀ ਪਾਣੀ ਲੈਣ ਚਲੀ ਜਾਂਦੀ ਹੈ ਤਾਂ ਬਾਅਦ ਵਿੱਚ ਉਹ ਪਿੰਗਲਾ ਵਿਅਕਤੀ ਦੇਖਦਾ ਹੈ ਕਿ ਇੱਕ ਛੱਪੜ, ਜੋ ਕਿ ਬਹੁਤ ਮੈਲਾ ਜਿਹਾ ਪਾਣੀ ਹੈ, ਤਾਂ ਉਸ ਵਿੱਚ ਦੇਖ ਰਿਹਾ ਹੈ ਕਿ ਕਾਂ ਚੁੱਭੀ ਮਾਰ ਰਹੇ ਹਨ ਅਤੇ ਉਹ ਬਾਹਰ ਹੰਸ ਬਣ ਕੇ ਨਿਕਲ ਰਹੇ ਹਨ। ਉਸ ਨੇ ਸੋਚਿਆ ਕਿ ਇਹ ਇੱਕ ਰੱਬ ਦਾ ਕਰਿਸ਼ਮਾ ਹੀ ਹੈ ਕਿ ਕਾਲੇ ਕਾਂ ਚਿੱਟੇ ਹੋ ਕੇ ਨਿਕਲ ਰਹੇ ਹਨ। ਤਾਂ ਉਸ ਨੇ ਸੋਚਿਆ ਕਿ ਮੈਂ ਵੀ ਆਪਣਾ ਹੱਥ ਇਸ ਤਲਾਬ ਵਿੱਚ ਪਾ ਕੇ ਦੇਖਦਾ, ਸ਼ਾਇਦ ਮੇਰਾ ਕੋਹੜ ਵੱਢਿਆ ਜਾਵੇ। ਤਾਂ ਉਸ ਨੇ ਇੱਦਾਂ ਹੀ ਕੀਤਾ ਅਤੇ ਆਪਣਾ ਹੱਥ ਪਾਣੀ ਵਿੱਚ ਪਾ ਕੇ ਜਦੋਂ ਬਾਹਰ ਕੱਢਿਆ ਤਾਂ ਦੇਖਿਆ ਕਿ ਸੱਚਮੁੱਚ ਹੀ ਉਸ ਦਾ ਕੋਹੜ ਖਤਮ ਹੋ ਚੁੱਕਿਆ ਸੀ। ਉਸ ਪਾਣੀ ਵਿੱਚ ਇੰਨੀ ਸ਼ਕਤੀ ਸੀ ਅਤੇ ਉਹ ਕੋਹੜ ਸਾਰਾ ਖਤਮ ਹੋ ਗਿਆ ਉਸਦਾ। ਤਾਂ ਉਸਨੇ ਸੋਚਿਆ ਕਿ ਜੇਕਰ ਮੈਂ ਪੂਰਾ ਇਸ਼ਨਾਨ ਕਰ ਲਿਆ ਤਾਂ ਮੇਰੀ ਪਤਨੀ ਬੀਬੀ ਰਜਨੀ ਨੇ ਤਾਂ ਇਹ ਯਕੀਨ ਹੀ ਨਹੀਂ ਕਰਨਾ ਕਿ ਤੂੰ ਮੇਰਾ ਪਤੀ ਹੈ। ਤਾਂ ਉਸਨੇ ਕੀ ਕੀਤਾ ਕਿ ਆਪਣਾ ਇੱਕ ਹੱਥ ਪਾਣੀ ਵਿੱਚ ਨਹੀਂ ਪਾਇਆ, ਤਾਂ ਉਹ ਹੱਥ ਨੂੰ ਕੋਹੜ ਵਾਲਾ ਹੀ ਰੱਖ ਲਿਆ। ਜਦੋਂ ਬੀਬੀ ਰਜਨੀ ਵਾਪਸ ਆਈ ਤਾਂ ਉਸਨੇ ਦੇਖਿਆ ਕਿ ਇਹ ਤਾਂ ਕੋਈ ਹੋਰ ਹੀ ਵਿਅਕਤੀ ਹੈ, ਇਹ ਮੇਰਾ ਪਤੀ ਨਹੀਂ ਹੈ। ਤਾਂ ਉਸਨੇ ਇੱਕ ਆਪਣਾ ਹੱਥ ਬਾਕੀ ਦਿਖਾਇਆ, ਉਸਨੇ ਕਿਹਾ, ਮੈਂ ਤੇਰਾ ਪਤੀ ਹੀ ਹਾਂ। ਤਾਂ ਉਸਨੇ ਕਿਹਾ, ਇਹ ਮੇਰਾ ਕੋਹੜ ਇਸ ਪਾਣੀ ਦੇ ਵਿੱਚ ਹੱਥ ਪਾਉਣ ਨਾਲ ਸਾਰਾ ਕੱਟਿਆ ਗਿਆ ਹੈ, ਤਾਂ ਆ ਜਾ, ਮੈਂ ਤੈਨੂੰ ਯਕੀਨ ਦਿਵਾਉਂਦਾ ਹਾਂ। ਤਾਂ ਉਸਨੇ ਦੂਜਾ ਹੱਥ ਵੀ ਆਪਣਾ ਉਸ ਪਾਣੀ ਵਿੱਚ ਪਾਇਆ ਅਤੇ ਦਿਖਾਇਆ ਕਿ ਹਾਂ, ਸੱਚਮੁੱਚ ਹੀ ਮੇਰਾ ਕੋਹੜ ਇਸ ਪਾਣੀ ਨਾਲ ਵੱਢਿਆ ਗਿਆ ਅਤੇ ਬੀਬੀ ਰਜਨੀ ਨੂੰ ਵੀ ਇਹ ਯਕੀਨ ਹੋ ਗਿਆ। ਤਾਂ ਗੁਰੂ ਪਿਆਰਿਓ, ਉਸਨੇ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਮਨਾਇਆ ਕਿ ਪਰਮਾਤਮਾ, ਤੂੰ ਸੱਚਮੁੱਚ ਮੇਰੀ ਭਗਤੀ ਦੀ ਲਾਜ ਰੱਖੀ ਹੈ ਅਤੇ ਮੇਰੇ ਪਤੀ ਨੂੰ ਬਿਲਕੁਲ ਠੀਕ ਕਰ ਦਿੱਤਾ ਹੈ। ਸੋ ਇਸ ਤਰ੍ਹਾਂ ਗੁਰੂ।